ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫੇਰ ਆਪਾਂ ਨਵੇਂ ਸੂਟ ਲੈ ਕੇ ਹਾਜ਼ਰ ਹੋਏ ਆ। ਅੱਜ ਵਾਲੇ ਸੂਟ ਆਪਣੇ ਸਾਰੇ ਡਿਫਰੈਂਟ ਕਲਰ ਤੇ ਡਿਫਰੈਂਟ ਸਟੱਫ ਦੇ ਵਿੱਚ ਰਹਿਣਗੇ ਤੇ ਡਿਫਰੈਂਟ ਡਿਫਰੈਂਟ ਵਰਕ ਦੇ ਵਿੱਚ ਰਹਿਣਗੇ। ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਦਬਾਓ। ਤੇ ਮੇਰਾ ਫੋਨ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਤੇ ਜੇ ਤੁਸੀਂ ਕੋਈ ਵੀ ਇਹਦਾ ਸੂਟਾਂ ਦਾ ਪ੍ਰਾਈਸ ਲੈਣਾ ਚਾਹੁੰਦੇ ਹੋ ਹਨਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋ। ਚਲੋ ਜੀ, ਆਪਾਂ ਸ਼ੁਰੂ ਹੁੰਦੇ ਹਾਂ ਪਹਿਲੇ ਸੂਟ ਤੋਂ। ਹਾਂਜੀ, ਜਿਹੜਾ ਇਹ ਪਹਿਲਾ ਸੂਟ ਹੈ ਬਹੁਤ ਹੀ ਸੋਹਣਾ ਕਲਰ ਆ, ਪੀਕੌਕ ਕਲਰ ਦੇ ਵਿੱਚ ਰਹੇਗਾ, ਖਾਦੀ ਦੇ ਵਿੱਚ ਇਹਦਾ ਸਟੱਫ ਰਹੇਗਾ। ਬਹੁਤ ਸੋਹਣਾ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਨੀਚੇ ਇੱਕ ਲਾਈਨ ਵਰਕ ਦੀ ਦਿੱਤੀ ਹੈ, ਵਿੱਚ ਬੂਟਾ ਦੇ ਕੇ ਫਿਰ ਉੱਪਰ ਲਾਈਨ ਆਪਾਂ ਵਰਕ ਦੀ ਕੀਤੀ ਹੈ। ਨੀਚੇ ਆਪਾਂ ਕੱਟ ਵਰਕ ਨਹੀਂ ਕੀਤੀ, ਕਰਵਾ ਵੀ ਸਕਦੇ ਹੋ ਪਰ ਆਪਾਂ ਇਹਦੇ ਤੇ ਨਹੀਂ ਕੀਤੀ ਗੀ। ਨੈਕ ਦੇ ਉੱਪਰ ਬਹੁਤ ਸੋਹਣਾ ਵਰਕ, ਬਰੀਕ ਲਾਈਨ ਦੇ ਵਿੱਚ ਆਪਾਂ ਇਹਦੇ ਕੰਮ ਦਿੱਤਾ ਹੋਇਆ। ਇਦਾਂ ਹੀ ਆਪਾਂ ਜਿਹੜਾ ਲਾਸਟ ਤੇ ਕੰਮ ਸ਼ਰਟ ਦੇ ਘੇਰੇ ਤੇ ਕੀਤਾ, ਉਹੀ ਆਪਾਂ ਇਹਦੀ ਬਾਜੂ ਦੇ ਉੱਪਰ ਕੀਤਾ ਹੋਇਆ। ਨਾਲ ਜਿਹੜੀ ਇਹਦੀ ਆਪਾਂ ਬਣਾਈ ਹੋਏਗੀ ਪੈਂਟ, ਪੈਂਟ ਦੇ ਉੱਪਰ ਵੀ ਆਪਾਂ ਵਰਕ ਕੀਤਾ ਹੋਇਆ। ਸਟੱਫ ਬਹੁਤ ਵਧੀਆ ਇਹਦਾ, ਪੈਂਟ ਬਣਾਉਣ ਲਈ ਵੀ, ਸਲਵਾਰ ਸੂਟ ਬਣਾਉਣ ਲਈ ਵੀ ਸਟੱਫ ਵੀ ਜਿਵੇਂ ਇਹਦੀ ਕੋਈ ਕੰਪਲੇਂਟ ਨਹੀਂ ਆਉਂਦੀ, ਬਹੁਤ ਹੀ ਵਧੀਆ। ਵੈਸੇ ਮੇਰਾ ਹਮੇਸ਼ਾ ਇਹੀ ਹੁੰਦਾ ਵੀ ਕੋਈ ਕੰਪਲੇਂਟ ਨਾ ਆਵੇ, ਵਰਕ ਇਦਾਂ ਦਾ ਹੀ ਲਈਏ ਕਿ ਕਲਾਇੰਟ ਖੁਸ਼ ਹੋਣ ਹਨਾ, ਜਿਹੜਾ ਵੀ ਆਪਾਂ ਸਟੱਫ ਉਹਨਾਂ ਨੂੰ ਲੈ ਕੇ ਦਈਏ। ਬਹੁਤ ਸੋਹਣਾ ਇਹਦੇ ਪੈਂਟ ਤੇ ਪੌਂਚਿਆਂ ਦੇ ਉੱਪਰ ਕੰਮ ਕੀਤਾ ਹੋਇਆ ਵਾ। ਤੁਸੀਂ ਸਲਵਾਰ ਤੇ ਕਰਵਾਉਣਾ ਚਾਹੁੰਦੇ ਹੋ, ਸਲਵਾਰ ਤੇ ਵੀ ਕਰਵਾ ਸਕਦੇ ਹੋ, ਦੁਪੱਟੇ ਤੇ ਕਰਾਉਣਾ ਚਾਹੁੰਦੇ ਹੋ, ਦੁਪੱਟੇ ਤੇ ਵੀ ਆਪਾਂ ਕਰਕੇ ਦੇ ਸਕਦੇ ਹਾਂ। ਤੇ ਇਹਦੇ ਨਾਲ ਜਿਹੜਾ ਹੈਗਾ ਚਨੌਨ ਦਾ ਦੁਪੱਟਾ, ਦੁਪੱਟੇ ਤੇ ਵੀ ਆਪਾਂ ਫੋਰ ਸਾਈਡ ਲੇਸ ਹੀ ਲਾਈ ਹੋਈ ਆ। ਲੇਸਾਂ ਤੁਹਾਨੂੰ ਆਪਣੀਆਂ ਪਤਾ ਹੀ ਆ, ਆਪਾਂ ਹਮੇਸ਼ਾ ਸੂਟਾਂ ਨਾਲ ਲਿਆ ਹੁੰਦਾ ਵੀ ਵਰਕ ਨਾਲ ਦੀ ਮੈਚ ਹੁੰਦੀ ਲੇਸ ਲੱਗੇ, ਉੱਦਾਂ ਹੀ ਜਿਵੇਂ ਪਰਲ ਉਹਦੇ ਵਿੱਚ ਉੱਦਾਂ ਹੀ ਆਪਾਂ ਪਰਲ ਦੇ ਕੇ ਉੱਦਾਂ ਹੀ ਕੱਟ ਵਰਕ ਵਾਲੀ ਆਪਾਂ ਲੇਸ ਕੀਤੀ ਹੋਈ ਹੈ ਇਹਦੇ ਵਿੱਚ। ਬਹੁਤ ਹੀ ਸੋਹਣਾ ਕਲਰ ਆ, ਇਹਨੂੰ ਵੀ ਤੁਸੀਂ ਕਿਸੇ ਹੋਰ ਕਲਰ ਤੇ ਬਣਵਾਉਣਾ ਚਾਹੁੰਦੇ ਹੋ ਜਾਂ ਕਿਸੇ ਸਟੱਫ ਦੇ ਉੱਪਰ ਹੋਰ ਬਣਾਉਣਾ ਚਾਹੁੰਦੇ ਹੋ ਤਾਂ ਇਹਨੂੰ ਬਣਵਾ ਸਕਦੇ ਹੋ। ਓਕੇ ਜੀ, ਨੈਕਸਟ ਸੂਟ ਮੈਨੂੰ ਲੱਗਦਾ ਮੇਰੀ ਬੁਟੀਕ ਦਾ ਸਭ ਤੋਂ ਫੇਮਸ ਹੀ ਡਿਜ਼ਾਈਨ ਬਣ ਗਿਆ ਇਹ। ਤੇ ਇਹ ਬਹੁਤ ਹੀ ਜ਼ਿਆਦਾ ਕਲਰ ਵੀ, ਇਹ ਵਾਲਾ ਕਲਰ ਵੀ ਤੇ ਇਹ ਵਾਲਾ ਡਿਜ਼ਾਈਨ ਵੀ ਬਹੁਤ ਵਾਰ ਆਪਣੇ ਕੋਲੇ ਬਣ ਚੁੱਕਿਆ ਵਾ। ਹੁਣ ਫਿਰ ਬਣ ਕੇ ਜਾ ਰਿਹਾ ਸ਼ਰਾਰੇ ਦੇ ਨਾਲ, ਕਲੀਆਂ ਵਾਲੇ ਸ਼ਰਾਰੇ ਦੇ ਨਾਲ। ਬਹੁਤ ਹੀ ਪਿਆਰਾ ਵਰਕ ਆ ਇਹ। ਅੱਗੇ ਵੀ ਤੁਹਾਨੂੰ ਮੈਂ ਇਹਦੀ ਵੀਡੀਓ ਬਹੁਤ ਵਾਰ ਸ਼ੋਅ ਕੀਤੀ ਆ। ਨੈਕ ਲਾਈਨ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ। ਇਹ ਕਲਰ ਵੀ ਸਾਰਿਆਂ ਨੂੰ ਬਹੁਤ ਪਸੰਦ ਆਉਂਦਾ, ਪਰ ਇਹ ਕਲਰ ਆਪਣੇ ਕੋਲੇ ਜ਼ਿਆਦਾ ਪਿਓਰ ਦੇ ਉੱਪਰ ਹੀ ਬਣਦਾ ਕਿਉਂਕਿ ਕਲਰ ਪਿਓਰ ਦਾ ਹੀ ਆ। ਇਹ ਪਿਓਰ ਦੇ ਉੱਪਰ ਹੀ ਆਪਾਂ ਬਣਾ ਕੇ ਦੇਈਦਾ ਵਾ। ਬਹੁਤ ਸੋਹਣਾ ਬਾਜੂ ਦੇ ਉੱਪਰ ਵਰਕ ਆ। ਇਹਦੇ ਨਾਲ ਦੇ ਆਪਾਂ ਹੋਰ ਵੀ ਕਲਰਾਂ ਦੇ ਵਿੱਚ ਰੈਡੀ ਕੀਤੇ ਆ, ਪਰ ਜਿਵੇਂ ਜ਼ਿਆਦਾ ਕਲਾਇੰਟ ਨੂੰ ਇਹੀ ਕਲਰ ਪਸੰਦ ਆਉਂਦੇ ਆ, ਭੈਣਾਂ ਨੂੰ ਇਹ ਕਲਰ ਬੜਾ ਹੀ ਪਸੰਦ ਆ ਰਿਹਾ ਵਾ, ਤਾਂ ਕਰਕੇ ਆਪਾਂ ਇਹਨੂੰ ਵਾਰ-ਵਾਰ ਰਿਪੀਟ ਦੇ ਵਿੱਚ ਹੀ ਬਣਾ ਰਹੇ ਆ। ਤੇ ਨਾਲ ਇਹਦੇ ਜਿਹੜਾ ਆਪਾਂ ਬਣਾਇਆ ਹੋਇਆ ਕਲੀਆਂ ਵਾਲਾ ਸ਼ਰਾਰਾ, ਆਪਾਂ ਬੈਕ ਤੇ ਵੀ ਇਹਦੇ ਕੰਮ ਦਿੱਤਾ ਹੋਇਆ। ਬੈਕ ਦੇ ਉੱਪਰ ਵੀ ਉਦਾਂ ਹੀ ਸੇਮ ਜਿਵੇਂ ਆਪਾਂ ਪਹਿਲਾਂ ਕੰਮ ਕਰਦੇ ਸੀ ਨਾ, ਉਦਾਂ ਹੀ ਆਪਾਂ ਬੈਕ ਦੇ ਵਿੱਚ ਇਹਦੇ ਵਿੱਚ ਵੀ ਕੰਮ ਉਦਾਂ ਹੀ ਦਿੱਤਾ ਹੋਇਆ। ਤੁਸੀਂ ਜਿਵੇਂ ਕਈ ਵਾਰ ਪ੍ਰਾਈਸ ਕਹਿ ਦਿੰਦੇ ਆਪਾਂ ਨਾਲ ਨਹੀਂ ਮੈਂਸ਼ਨ ਕਰਦੇ, ਕਿਉਂਕਿ ਕਈ ਵਾਰ ਭੈਣਾਂ ਨੇ ਕੋਈ ਕੰਮ ਵਿੱਚੋਂ ਘੱਟ ਵੱਧ ਵੀ ਕਰਾਉਣਾ ਹੁੰਦਾ ਹਨਾ, ਤੇ ਆਪਾਂ ਉਹਦੇ ਹਿਸਾਬ ਨਾਲ ਹੀ ਤੁਹਾਨੂੰ, ਜਾਂ ਸਟੱਫ ਚੇਂਜ ਹੋ ਜਾਂਦਾ, ਉਹਦੇ ਹਿਸਾਬ ਨਾਲ ਹੀ ਪ੍ਰਾਈਸ ਆਪਾਂ WhatsApp ਤੇ ਹੀ ਦੱਸੀਦਾ। ਤੁਸੀਂ ਮੈਨੂੰ WhatsApp ਤੇ ਸਕਰੀਨਸ਼ਾਟ ਲੈ ਕੇ ਉੱਤੇ ਪ੍ਰਾਈਸ ਲੈ ਸਕਦੇ ਹੋ। ਨਾਲ ਇਹਦੇ ਆਪਾਂ ਕੀਤਾ ਕਲੀਆਂ ਵਾਲਾ ਸ਼ਰਾਰਾ, ਉਹ ਸਿੰਪਲ ਰਹੇਗਾ ਤੇ ਉਹਦੇ ਆਪਾਂ ਸਿਰਫ ਚੰਪਾ ਲੇਸ ਲਾ ਕੇ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਕਲੀਆਂ ਵਾਲਾ ਸ਼ਰਾਰਾ ਤੇ ਜਿਹੜਾ ਰਹੇਗਾ ਇਹਦੇ ਨਾਲ ਦੁਪੱਟਾ, ਉਹ ਭੈਣ ਦੀ ਡਿਮਾਂਡ ਸੀਗੀ ਕਿ ਮੇਰੇ ਵਿੱਚ ਦੋ ਕੁ ਤਿੰਨ ਕਲੀਆਂ ਪਾ ਕੇ ਵਰਕ ਵਾਲੀਆਂ, ਫਿਰ ਤੁਸੀਂ ਇਹਨੂੰ ਲੇਸ ਲਾਇਓ। ਫਿਰ ਆਪਾਂ ਉੱਦਾਂ ਹੀ ਕੀਤਾ ਇਹਦਾ ਵਿੱਚ, ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਹੈਵੀ ਹੋ ਜਾਂਦਾ ਦੁਪੱਟਾ, ਲੁੱਕ ਹੈਵੀ ਹੋ ਜਾਂਦੀ ਪਰ ਦੁਪੱਟਾ ਨਹੀਂ ਹੈਵੀ ਹੁੰਦਾ। ਜੇ ਆਪਾਂ ਜ਼ਿਆਦਾ ਵਰਕ ਕਰਦੇ ਹਾਂ, ਉਹਦੇ ਨਾਲ ਦੁਪੱਟਾ ਹੈਵੀ ਹੋ ਜਾਂਦਾ। ਬਹੁਤ ਸੋਹਣੀ ਆਪਾਂ ਲੇਸ ਇਹਦੇ ਲਾਈ ਆ। ਬਹੁਤ ਹੀ ਪਿਆਰਾ ਜਿਵੇਂ ਡਿਜ਼ਾਈਨ ਆ ਇਹ, ਬਹੁਤ ਹੀ ਫੇਮਸ ਡਿਜ਼ਾਈਨ ਆ ਆਪਣੀ ਬੁਟੀਕ ਦਾ ਇਹ। ਤੇ ਇੱਦਾਂ ਦਾ ਵੀ ਤੁਸੀਂ ਕੋਈ ਵੀ ਸੂਟ ਕਰਵਾ ਸਕਦੇ ਹੋ ਆਪਣੇ ਕੋਲੋਂ, ਔਨ ਆਰਡਰ ਨਾ ਰੈਡੀ ਕਰਵਾ ਸਕਦੇ ਹੋ। ਕੁਛ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਆ ਵੀ ਸਟੱਫ ਮੈਂ ਨਾਲ ਦੀ ਨਾਲ ਹੀ ਲੈ ਕੇ ਆਉਂਦੀ ਹਾਂ। ਮੈਂ ਸਟੱਫ ਆਪਣੀ ਬੁਟੀਕ ਤੇ ਨਹੀਂ ਰੱਖਦੀ, ਕਿਉਂਕਿ ਸਟੱਫ ਇੰਨਾ ਜ਼ਿਆਦਾ ਵਾ ਕਿ ਡੇਲੀ ਚੇਂਜ ਹੁੰਦਾ ਹਨਾ। ਹੁਣ ਵੈਦਰ ਚੇਂਜ ਹੋ ਗਿਆ, ਉਹਦੇ ਨਾਲ ਸਟੱਫ ਵੀ ਚੇਂਜ ਹੋ ਗਿਆ, ਤਾਂ ਕਰਕੇ ਆਪਾਂ ਮਟੀਰੀਅਲ ਕਦੇ ਵੀ ਨਹੀਂ ਲੈ ਕੇ ਆਈਦਾ। ਜਿੱਦਾਂ ਜਿੱਦਾਂ ਆਰਡਰ ਆਉਂਦੇ ਆਪਾਂ ਉੱਦਾਂ ਉੱਦਾਂ ਹੀ ਮਟੀਰੀਅਲ ਲੈ ਕੇ ਆਈਦਾ। ਇਹ ਵੀ ਸੂਟ ਤੁਸੀਂ ਪਹਿਲਾਂ ਦੇਖਿਆ ਹੋਊਗਾ ਬਲੌਕ ਪ੍ਰਿੰਟ ਦੇ ਵਿੱਚ। ਇਹਦੇ ਨਾਲ ਦੇ ਹਜੇ ਵੀ ਮੇਰੇ ਕੋਲ 4-5 ਸੂਟ ਬਣਨ ਲੱਗੇ ਹੋਏ ਆ, ਇਹੀ ਕਲਰ ਤੇ ਇਹੀ ਡਿਜ਼ਾਈਨ। ਪਹਿਲਾਂ ਪਰ ਆਪਾਂ ਸ਼ਰਟ ਦੇ ਵਿੱਚ ਨਹੀਂ ਕੰਮ ਕੀਤਾ ਸੀਗਾ, ਹੁਣ ਆਪਾਂ ਸ਼ਰਟ ਦੇ ਵਿੱਚ ਵੀ ਕੰਮ ਦਿੱਤਾ ਹੋਇਆ ਵਾ। ਪਹਿਲਾਂ ਆਪਾਂ ਸਿਰਫ ਚਾਕਾਂ ਦੇ ਵਿੱਚ ਕੰਮ ਕੀਤਾ ਸੀ, ਹੁਣ ਇਹਦੇ ਚਾਕਾਂ ਦੇ ਉੱਪਰ ਵੀ ਕੰਮ ਕੀਤਾ, ਬਾਜੂ ਦੇ ਉੱਪਰ ਵੀ ਬੂਟਾ ਪਾਇਆ ਤੇ ਨੈਕ ਦੇ ਉੱਪਰ ਵੀ ਕੀਤਾ। ਪਹਿਲਾਂ ਆਪਾਂ ਨੈਕ ਲਾਈਨ ਦੇ ਵਿੱਚ ਉਹ ਪੋਟਲੀ ਬਟਨ ਦਿੱਤੇ ਸੀ ਨਾ, ਤੇ ਇਸ ਵਾਰ ਆਪਾਂ ਇਹਤੇ ਪੇਂਟ ਹੀ ਕਰਵਾਈ ਹੋਈ ਆ। ਬਲੌਕ ਪੇਂਟ ਦਾ ਸਾਰਾ ਵਰਕ ਰਹੇਗਾ ਇਹਦੇ ਤੇ, ਤੇ ਬਹੁਤ ਹੀ ਸੋਹਣਾ ਬਣਿਆ। ਨਾਲ ਇਹਦੇ ਆਪਾਂ ਰੈਡੀ ਕੀਤੀ ਹੈ ਪੈਂਟ, ਨਾਲ ਬਣੀ ਆ ਪੈਂਟ ਇਹਦੇ, ਤੇ ਦੁਪੱਟਾ ਜਿਹੜਾ ਇਹਦਾ ਉਹ ਲੇਸਿਸ ਲਾ ਕੇ ਰੈਡੀ ਕੀਤਾ ਹੋਇਆ, ਫਿਨਿਸ਼ਿੰਗ ਪੱਟੀ ਨਾਲ, ਸੌਰੀ, ਉਹ ਫਿਨਿਸ਼ਿੰਗ ਪੱਟੀ ਨਾਲ ਰੈਡੀ ਕੀਤਾ ਹੋਇਆ। ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ। ਨੀਚੇ ਆਪਾਂ ਫਿਨਿਸ਼ਿੰਗ ਦਿੱਤੀ ਆ ਤੇ ਸਾਰੇ ਦੇ ਵਿੱਚ ਇਹਦੇ ਵੀ ਬਲੌਕ ਹੋਈ ਹੋਈ ਆ। ਵਿੱਚ ਬਹੁਤ ਹੀ ਪਿਆਰੇ ਜਿਵੇਂ ਨਾ ਬੋਟਲ ਗ੍ਰੀਨ ਕਲਰ ਨਾਲ ਆਪਾਂ ਬੂਟੇ ਦਿੱਤੇ ਹੋਏ ਆ। ਜਿਹੜਾ ਪੱਲੇ ਵਾਲੀ ਸਾਈਡ ਆ ਉਹ ਥੋੜੀ ਜਿਹੀ ਹੈਵੀ ਆ ਤੇ ਕੰਨੀ ਵਾਲੀ ਸਾਈਡ ਤੋਂ ਥੋੜਾ ਜਿਹਾ ਆਪਾਂ ਘੱਟ ਚੌੜਾ ਬਾਰਡਰ ਰੱਖਦੇ ਆ ਤੇ ਵਿੱਚ ਆਪਾਂ ਨਾਲ ਇਹਦੇ ਸਮੋਸੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਦੁਪੱਟਾ ਬਣ ਗਿਆ। ਇਹਦੇ ਨਾਲ ਤੇ ਪਤਾ ਹੀ ਨਹੀਂ ਕਿੰਨੇ ਕੁ ਆਪਣੇ ਕੋਲ ਸੂਟ ਰੈਡੀ ਹੋ ਗਏ ਆ ਤੇ ਹਜੇ ਹੋ ਵੀ ਰਹੇ ਆ। ਇਹੀ ਕਲਰ ਦੇ ਵਿੱਚ ਸਭ ਨੂੰ ਪਸੰਦ ਆ ਰਹੇ ਆ ਤੇ ਇਹੀ ਡਿਜ਼ਾਈਨ ਪਸੰਦ ਆ ਰਿਹਾ। ਜਿਵੇਂ ਸ਼ਰਟ ਦੇ ਵਿੱਚ ਇਸ ਵਾਰ ਆਪਾਂ ਥੋੜਾ ਜਿਹਾ ਡਿਜ਼ਾਈਨ ਚੇਂਜ ਕਰਤਾ। ਸੌਰੀ ਵੀ ਵਿੱਚ ਦੀ ਥੋੜੀ ਜਿਹੀ ਆਵਾਜ਼ਾਂ ਕਦੇ ਬੱਸ ਗੱਡੀ ਦੀਆਂ ਆਉਂਦੀਆਂ ਨੇ, ਕਿਉਂਕਿ ਆਪਣੀ ਬੁਟੀਕ ਰੋਡ ਤੇ ਹੋਣ ਕਰਕੇ ਨਾ ਆਵਾਜ਼ਾਂ ਬਹੁਤ ਆਉਂਦੀਆਂ ਨੇ। ਤਾਂ ਹੀ ਕਈ ਵਾਰ ਮੈਂ ਬੁਟੀਕ ਤੋਂ ਕੋਈ ਨਾ ਕੋਈ ਕਲਾਇੰਟ ਬੈਠਾ ਹੁੰਦਾ, ਆਪਾਂ ਘਰੇ ਵੀ ਵੀਡੀਓ ਬਣਾ ਲਈਦੀ ਆ ਜਾ ਕੇ, ਤੇ ਇੱਥੇ ਨਹੀਂ ਬਣਾਈ ਦੀ। ਇਹਦੀ ਬੈਕ ਤੇ ਵੀ ਹੋਇਆ ਹੈ, ਆਪਾਂ ਤੁਹਾਨੂੰ ਬੈਕ ਤਾਂ ਦਿਖਾਈ ਨਹੀਂ। ਇਹਦੀ ਬੈਕ ਤੇ ਵੀ ਸੇਮ ਉਹੀ ਬਾਰਡਰ ਬਣਿਆ ਹੈ, ਜਿੱਦਾਂ ਫਰੰਟ ਤੇ ਬਾਰਡਰ ਬਣੀ ਹੈ ਨਾ, ਉਦਾਂ ਦੀ ਇਹਦੀ ਬੈਕ ਤੇ ਵੀ ਬਣੀ ਹੋਈ ਆ। ਅੱਗੇ ਆਪਾਂ ਕੰਮ ਥੋੜਾ ਜਿਹਾ ਘੱਟ ਕੀਤਾ ਸੀ, ਉਦੋਂ ਆਪਾਂ ਸਿਰਫ ਆਹ ਬਰੀਕ ਵਾਲੀ ਜਿਹੜੀ ਹੈਗੀ ਆ ਬਾਰਡਰ ਨਾ, ਉਹੀ ਦਿੱਤੀ ਸੀ ਚਾਕਾ ਚਾਕਾ ਤੇ। ਇਹਦੇ ਆਪਾਂ ਬੈਕ ਫਰੰਟ ਤੇ ਕਰਵਾਇਆ। ਬਹੁਤ ਹੀ ਸੋਹਣਾ ਸੂਟ ਬਣਿਆ ਇਹ। ਓਕੇ ਜੀ, ਨੈਕਸਟ ਸੂਟ ਜਿਹੜਾ ਇਹ ਉਹਨਾਂ ਦੇ ਬੱਚਿਆਂ ਦੇ ਆ। ਇਹ ਆਪਾਂ ਸਟੱਫ ਲੈ ਕੇ ਸਿਰਫ ਡਾਈ ਕਰਵਾਇਆ, ਸਟੱਫ ਲੈ ਕੇ ਆਪਾਂ ਡਾਈ ਕਰਵਾ ਕੇ ਉਹਦੇ ਵਿੱਚ ਬਣਵਾਇਆ ਵਾ। ਇਹ ਕਲੀਆਂ ਵਾਲੇ ਸ਼ਰਾਰੇ ਦੇ ਨਾਲ ਰਹੇਗਾ, ਕਿਉਂਕਿ ਬੱਚਿਆਂ ਦਾ ਜਿਵੇਂ ਸਾਈਜ਼ ਚੇਂਜ ਹੁੰਦਾ ਰਹਿੰਦਾ, ਇਦਾਂ ਦੇ ਸਟੱਫ ਵਧੀਆ ਰਹਿੰਦੇ ਆ। ਤੇ ਨਾਲ ਇਹਦੇ ਬਣਾਇਆ ਆਪਾਂ ਕਲੀਆਂ ਵਾਲਾ ਸ਼ਰਾਰਾ।
ਕਲੀਆਂ ਵਾਲਾ ਸ਼ਰਾਰਾ ਬਣਿਆ ਹੋਇਆ ਤੇ ਦੁਪੱਟਾ ਵੀ ਇਹਨਾਂ ਦੇ ਨਾਲ ਆਪਾਂ ਹਾਫ ਪਿਓਰ ਦਾ ਕਰਕੇ, ਮੈਂ ਤੁਹਾਨੂੰ ਨਾਲ ਦੀ ਨਾਲ ਇਦਾਂ ਦੱਸਦੀ ਰਹਿੰਦੀ ਹੁੰਦੀ ਵੀ ਕਿਹੜਾ ਮੇਰਾ ਪਿਓਰ ਤੇ, ਮੈਂ ਜਿਹੜਾ ਪਿਓਰ ਤੇ ਉਹਨੂੰ ਪਿਓਰ ਦੱਸੂੰਗੀ, ਜਿਹੜਾ ਮੇਰਾ ਕੋਈ ਸੈਮੀ ਕਰੇਪ ਤੇ ਸੂਟ ਬਣਿਆ ਹੋਊਗਾ ਉਹਨੂੰ ਸੈਮੀ ਕਰੇਪ ਦੱਸਾਂਗੀ। ਜਿੱਦਾਂ ਦੁਪੱਟਾ ਵੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਹਾਫ ਪਿਓਰ ਦਾ ਵਾ, ਜਿਹੜਾ ਕੋਈ ਪਿਓਰ ਤੇ ਬਣੂਗਾ ਉਹਨੂੰ ਮੈਂ ਪਿਓਰ ਦਾ ਦੱਸੂੰਗੀ। ਵੀ ਮੇਰਾ ਇਦਾਂ ਨਹੀਂ ਕੰਮ ਹੈਗਾ ਵੀ ਹਰ ਇੱਕ ਚੀਜ਼ ਨੂੰ ਮੈਂ ਪਿਓਰ ਦੱਸੂੰਗੀ। ਜਿਹੜੀ ਚੀਜ਼ ਆਪਣੀ ਪਿਓਰ ਦੀ ਹੋਵੇਗੀ ਉਹਨੂੰ ਆਪਾਂ ਪਿਓਰ ਦੱਸਾਂਗੇ, ਜਿਹੜੀ ਸੈਮੀ ਦੀ ਹੋਊਗੀ ਉਹਨੂੰ ਸੈਮੀ ਦੱਸਾਂਗੇ। ਤੇ ਲੇਸ ਆਪਾਂ ਬਿਲਕੁਲ ਹਲਕੀ ਜਿਹੀ ਲਾਈ ਆ ਕਿਉਂਕਿ ਬੱਚਿਆਂ ਨੂੰ ਥੋੜ੍ਹੀ ਜਿਹੀ ਚੱਕਣੀ ਸੌਖੀ ਹੋ ਜਾਂਦੀ ਆ। ਭਾਰੀ ਲੈਸ ਨਾਲ ਜਿਵੇਂ ਦੁਪੱਟਾ ਵੀ ਫਿਰ ਬੱਚਿਆਂ ਦਾ ਭਾਰਾ ਹੋ ਜਾਂਦਾ, ਉਹਨਾਂ ਨੂੰ ਕੈਰੀ ਕਰਨਾ ਔਖਾ ਹੋ ਜਾਂਦਾ ਵਾ। ਇਹ ਵੀ ਬਹੁਤ ਸੋਹਣਾ ਤੇ ਸਿੰਪਲ ਸੋਬਰ ਜਿਹਾ ਬੱਚਿਆਂ ਲਈ ਸੂਟ ਆ, ਇਹ ਰੈਡੀ ਹੋ ਗਿਆ। ਇਹਦੇ ਵਿੱਚ ਜਿਵੇਂ ਦੋ ਕਲਰ ਨੇ, ਇੱਕ ਆਪਾਂ ਕੀਤਾ ਨੇਵੀ ਕਲਰ, ਦੇਖ ਸਕਦੇ ਹੋ, ਮੈਂ ਨਹੀਂ ਖੋਲਦੀ ਹੈ ਨਾ, ਸੇਮ ਚੀਜ਼ ਸੇਮ ਉਦਾਂ ਹੀ ਆਪਾਂ ਜਿਵੇਂ ਗ੍ਰੀਨ 'ਚ ਬਣਾਇਆ ਉਦਾਂ ਦਾ ਹੀ ਆਪਾਂ ਸੇਮ ਕਲਰ ਇਹਦਾ ਚੇਂਜ ਕਰਕੇ ਕਲਰ ਸੇਮ ਸਟੱਫ ਰੱਖ ਕੇ ਉਦਾਂ ਹੀ ਸੇਮ ਇਹਨੂੰ ਰੈਡੀ ਕੀਤਾ ਵਾ। ਇਹ ਦੋ ਉਹਨਾਂ ਦੀਆਂ ਬੇਟੀਆਂ ਦੇ ਸੂਟ ਨੇ ਤੇ ਇਦਾਂ ਦੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਵੀਡੀਓ ਇਦਾਂ ਮੇਰੀਆਂ ਦੇਖ ਕੇ ਨਾ ਹੁਣ ਇਦਾਂ ਦੇ ਵੀ ਕਲਾਇੰਟ ਬਹੁਤ ਸੂਟ ਰੈਡੀ ਕਰਵਾ ਰਹੇ ਨੇ ਮੇਰੇ ਕੋਲੋਂ। ਤੇ ਨੈਕਸਟ ਸੂਟ ਜਿਹੜਾ ਹੈਗਾ ਉਹ ਮਜੈਂਟਾ ਕਲਰ ਦੇ ਵਿੱਚ ਆ। ਇਹ ਵੀ ਬਹੁਤ ਸੋਹਣਾ ਸੂਟ ਬਣਿਆ। ਨੈਕ ਲਾਈਨ ਬਹੁਤ ਪਿਆਰੀ ਬਣੀ ਹੋਈ ਹੈ ਇਹਦੀ, ਪੂਰਾ ਨੈਕ ਹੈਵੀ ਹੈ ਇਹਦਾ। ਨੈਕ ਦੇ ਉੱਪਰ ਆਪਾਂ ਇਹਦੇ ਨਾਲ ਬਟਨ ਦਿੱਤੇ ਆ, ਇੱਥੇ ਹੁੱਕ ਵੀ ਲੱਗੀ ਆ, ਜਿਵੇਂ ਨੈਕ ਛੋਟੀ ਹੋਊ ਤੁਸੀਂ ਇਹਨੂੰ ਨੈਕ ਨੂੰ ਪਾਉਣਾ ਤੁਹਾਨੂੰ ਸੌਖਾ ਹੋ ਜਾਊਗਾ। ਤੇ ਇਹਦੀ ਜਿਹੜੀ ਸਲੀਵਸ ਆ ਉਹ ਪੂਰੀ ਹੈਵੀ ਵਰਕ ਵਾਲੀ ਆ। ਸਲੀਵ ਦੇਖ ਸਕਦੇ ਹੋ, ਪੂਰਾ ਹੈਵੀ ਵਰਕ ਆ। ਬੈਲ ਬਾਜੂ ਰੱਖੀ ਆ ਆਪਾਂ, ਜਿਵੇਂ ਪਾਕਿਸਤਾਨੀ ਸਟਾਈਲ ਦੀ ਕਹਿ ਦਿੰਦੇ ਆ, ਉਹ ਵਾਲੇ ਸਟਾਈਲ ਦੀ ਆਪਾਂ ਇਹਦੀ ਬਾਜੂ ਰੱਖੀ ਆ। ਇਹ ਸੈਮੀ ਸਿਲਕ ਦੇ ਵਿੱਚ ਸੂਟ ਰਹੇਗਾ ਕਿਉਂਕਿ ਸਿਲਕ ਦੇ ਵਿੱਚ ਪੈਂਟ ਬਣੀ ਬਹੁਤ ਵਧੀਆ ਲੱਗਦੀ ਆ। ਚਾਕਾਂ ਦੇ ਵਿੱਚ ਬੂਟਾ, ਘੇਰੇ ਦੇ ਉੱਪਰ ਕੰਮ ਰਹੇਗਾ ਇਹਦੇ, ਚਾਕਾਂ ਦੇ ਵਿੱਚ ਬੂਟਾ ਪਾਇਆ ਹੋਇਆ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਸੂਟ ਬਣਿਆ। ਨਾਲ ਬਣੀ ਹੈ ਇਹਦੇ ਪੈਂਟ ਤੇ ਦੁਪੱਟਾ ਜਿਹੜਾ ਤੁਸੀਂ ਦੇਖੋਗੇ ਉਹ ਵੀ ਬਹੁਤ ਪਿਆਰਾ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਆਪਾਂ ਦੁਪੱਟਾ ਰੈਡੀ ਕੀਤਾ ਇਹਦੇ ਨਾਲ, ਉਹਦੇ ਆਪਾਂ ਲੇਸ ਲਾਈ ਆ, ਬਿਲਕੁਲ ਵਰਕ ਨਾਲ ਮਿਲਦੀ ਜੁਲਦੀ ਆਪਾਂ ਲੇਸ ਜਿਵੇਂ ਲਾਉਂਦੇ ਹੀ ਆ, ਬਹੁਤ ਹੀ ਸੋਹਣੀ ਲੱਗਦੀ ਆ। ਵਿੱਚ ਆਪਾਂ ਇੱਕ ਬਰੀਕ ਦੇਤਾ ਬਾਰਡਰ, ਇੱਕ ਫਰੰਟ ਤੇ ਬਾਰਡਰ ਦੇਤਾ, ਬਹੁਤ ਸੋਹਣਾ ਲੱਗਦਾ ਇਦਾਂ ਦਾ ਦੁਪੱਟਾ। ਕਲਰ ਬਹੁਤ ਸੋਹਣਾ ਇਹਦਾ ਮਜੈਂਟਾ ਕਲਰ, ਮਜੈਂਟਾ ਕਲਰ ਦੇ ਉੱਪਰ ਵੈਸੇ ਵੀ ਸੂਟ ਬਹੁਤ ਸੋਹਣੇ ਲੱਗਦੇ ਆ ਬਣੇ ਹੋਏ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹ ਸੂਟ ਦੀ ਪੂਰੀ ਲੁੱਕ, ਸੂਟ ਦੀ ਪੂਰੀ ਲੁੱਕ ਹੋਏਗੀ। ਹੱਥ 'ਚ ਨਹੀਂ ਆ ਰਿਹਾ, ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ ਸੂਟ ਬਣਿਆ ਹੋਇਆ। ਚਾਹੇ ਇਹਦੇ ਵਿੱਚ ਤੁਸੀਂ ਥੋੜਾ ਬਹੁਤ ਹੋਰ ਐਡ ਕੰਮ ਕਰਾਉਣਾ ਚਾਹੁੰਦੇ ਹੋ ਨਾ, ਜੇ ਵਿੱਚ ਆਪਾਂ ਬੂਟੀ ਐਡ ਕਰ ਦਈਏ, ਬੂਟੀ ਵੀ ਸੋਹਣੀ ਲੱਗੂਗੀ। ਬੈਕ ਤੇ ਕਰਾਉਣਾ ਚਾਹੁੰਦੇ ਆਪਾਂ ਬੈਕ ਤੇ ਵੀ ਕਰਕੇ ਦੇਵਾਂਗੇ, ਜਿੱਦਾਂ ਵੀ ਤੁਸੀਂ ਚਾਹੋਗੇ ਆਪਾਂ ਉੱਦਾਂ ਦਾ ਇਹਨੂੰ ਰੈਡੀ ਕਰ ਸਕਦੇ ਹਾਂ। ਬੈਨ ਵਾਲੇ ਸੂਟ ਵੀ ਬਹੁਤ ਪਿਆਰੇ ਲੱਗਦੇ ਆ ਕਿਉਂਕਿ ਇਹਦੇ ਨਾਲ ਨੈਕਲਸ ਵਗੈਰਾ ਪਾਉਣ ਦੀ ਨੈਕ 'ਚ ਲੋੜ ਨਹੀਂ ਪੈਂਦੀ ਗੀ, ਤੁਸੀਂ ਹੈਵੀ ਏਅਰਿੰਗ ਪਾ ਕੇ ਹੀ ਇਹਨੂੰ ਪਾ ਸਕਦੇ ਹੋ। ਓਕੇ ਜੀ, ਨੈਕਸਟ ਸੂਟ ਹੈਗਾ ਜਿਹੜਾ, ਅੱਜ ਵੀ ਆਪਣੀ ਥੋੜ੍ਹੀ ਜਿਹੀ ਵੀਡੀਓ ਲੌਂਗ ਹੀ ਰਹੇਗੀ। ਨੈਕਸਟ ਸੂਟ ਆ ਜਿਹੜਾ ਉਹ ਹੈਗਾ ਆਪਣਾ ਬਲੈਕ ਕਲਰ ਦੇ ਵਿੱਚ। ਸਾਈਡ ਤੇ ਰੱਖੋ ਇਹਨਾਂ ਨੂੰ।
ਇਹ ਰਹੇਗਾ ਜੀ ਆਪਣਾ ਬਲੈਕ ਕਲਰ ਦੇ ਵਿੱਚ, ਵਿੱਚ ਦਿੱਤਾ ਆਪਾਂ ਪਿੰਕ ਕਲਰ ਦਾ ਥ੍ਰੈਡ। ਚਾਕਾਂ ਦੇ ਵਿੱਚ ਵੀ ਆਪਾਂ ਪਿੰਕ ਕਲਰ ਦੀ ਪਾਈਪਿੰਗ ਲਾ ਕੇ ਨੀਚੇ ਆਪਾਂ ਇਹਦੀ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਆ, ਵਿੱਚ ਆਪਾਂ ਪਿੰਕ ਕਲਰ ਦੀ ਗੋਟਾ ਪੱਟੀ ਵਾਲੀ ਪਾਈਪਿੰਗ ਲਗਾਈ ਹੋਈ ਆ। ਨੈਕ ਲਾਈਨ ਬਹੁਤ ਪਿਆਰੀ ਬਣੀ ਹੋਈ ਹੈ ਇਹਦੀ, ਬਹੁਤ ਹੀ ਸੋਹਣਾ ਤੇ ਸੋਬਰ ਜਿਹਾ ਸੂਟ ਬਣਿਆ। ਬਾਜੂ ਦੇਖ ਸਕਦੇ ਹੋ, ਉਹ ਵੀ ਬਹੁਤ ਸੋਹਣੀ ਬਣੀ ਆ। ਉੱਪਰ ਨੂੰ ਟੇਢੀਆਂ ਟੇਢੀਆਂ ਲਾਈਨਾਂ ਪਾ ਕੇ ਨਾ ਬਾਜੂ ਦੇ ਵਿੱਚ ਇਹਦੇ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਤੇ ਬਹੁਤ ਹੀ ਸੋਬਰ ਜਿਹਾ ਕੰਮ ਕੀਤਾ ਹੋਇਆ ਸੂਟ ਦੇ ਵਿੱਚ। ਬਲੈਕ ਕਲਰ ਥੋੜਾ ਜਿਹਾ ਵੈਸੇ ਵੀ ਵੀਡੀਓ ਦੇ ਵਿੱਚ ਥੋੜਾ ਧੁੰਦਲਾ ਜਿਹਾ ਦਿਖਦਾ ਹੁੰਦਾ ਹੈਗਾ, ਪੂਰਾ ਜੈਟ ਬਲੈਕ ਹੀ ਹੈ ਕਲਰ, ਪਰ ਥੋੜਾ ਜਿਹਾ ਵੀਡੀਓ ਦੇ ਵਿੱਚ ਕੋਈ ਵੀ ਬਲੈਕ ਕਲਰ ਹੁੰਦਾ ਨਾ, ਥੋੜਾ ਜਿਹਾ ਅਲੱਗ ਹੀ ਦਿਖਦਾ ਇਹ। ਤੇ ਬੈਕ ਤੇ ਵੀ ਆਪਾਂ ਇਹਦੇ ਸੇਮ ਉਦਾਂ ਹੀ ਬੂਟੀਆਂ ਦਿੱਤੀਆਂ ਨੇ, ਜਿਵੇਂ ਫਰੰਟ ਦੇ ਵਿੱਚ ਪਾਈ ਆ ਉਦਾਂ ਹੀ ਬੈਕ ਦੇ ਵਿੱਚ ਵੀ ਆਪਾਂ ਇਹਦੇ ਬੂਟੀ ਪਾਈ ਹੋਈ ਆ। ਇਹ ਤੁਹਾਡੀ ਚੋਇਸ ਰਹੇਗੀ ਬੈਕ ਤੇ ਪਾਉਣਾ, ਬੂਟੀ ਪਾਉਣੀ ਹੈ ਜਾਂ ਨਹੀਂ ਪਾਉਣੀ, ਪਰ ਜਦ ਮੈਂ ਕਲਾਇੰਟ ਆਪਾਂ ਤੋਂ ਮੰਗਦੇ ਆਪਾਂ ਉਦਾਂ ਹੀ ਬਣਾ ਕੇ ਦੇਈਦੀ ਆ। ਇਹਦੇ ਨਾਲ ਵੀ ਰਹੇਗਾ ਕਲੀਆਂ ਵਾਲਾ ਸ਼ਰਾਰਾ, ਕਲੀਆਂ ਵਾਲਾ ਸ਼ਰਾਰਾ ਪੂਰਾ ਫਲੇਅਰ ਰਹੇਗਾ। ਇਹਦੇ ਵਿੱਚ ਵੀ ਤੁਸੀਂ ਜਿਵੇਂ ਕਲੀਆਂ ਦੇ ਉੱਪਰ ਵੀ ਲੇਸ ਲਵਾ ਸਕਦੇ ਹੋ, ਨੀਚੇ ਵੀ ਲੇਸਾਂ ਦੀ ਲਾਈਨ ਲਵਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਅੱਛਾ ਲੱਗਦਾ ਤੁਸੀਂ ਇੱਦਾਂ ਕਰਵਾ ਸਕਦੇ ਹੋ। ਚਾਹੇ ਵਰਕ ਕਰਾਉਣਾ, ਵਰਕ ਵੀ ਆਪਾਂ ਕਰਕੇ ਦੇ ਸਕਦੇ ਹਾਂ, ਜੇ ਵਿੱਚ ਬੂਟੀ ਪਾਉਣੀ ਆ ਬੂਟੀ ਵੀ ਪਾ ਕੇ ਦੇ ਸਕਦੇ ਹਾਂ ਨਾ। ਤੇ ਹੁਣ ਸੀਜ਼ਨ ਸ਼ੁਰੂ ਹੋ ਗਿਆ ਵਿਆਹਾਂ ਦਾ ਤੇ ਆਪਣੇ ਕੋਲ ਜ਼ਿਆਦਾ ਹੈਵੀ ਸੂਟ ਹੀ ਰੈਡੀ ਹੁੰਦੇ ਨੇ। ਤੇ ਇਹ ਰਹੇਗਾ ਇਹਦਾ ਦੁਪੱਟਾ। ਦੁਪੱਟੇ ਦੇ ਵਿੱਚ ਆਪਾਂ ਲੇਸ ਲਾ ਕੇ ਵਿੱਚ ਉਹੀ ਗੋਟਾ ਪੱਟੀ ਦਿੱਤੀ ਆ, ਜਿਹੜੀ ਆਪਾਂ ਇਹਦੇ ਪਾਈਪਿੰਗ ਦਿੱਤੀ ਆ ਨਾ, ਉਹਦੇ ਨਾਲ ਦੀ ਗੋਟਾ ਪੱਟੀ ਆਪਾਂ ਦੁਪੱਟੇ ਦੇ ਵਿੱਚ ਲਾਈ ਹੋਈ ਆ। ਇਹ ਵੀ ਬਹੁਤ ਸੋਹਣਾ ਲੱਗਦਾ ਸੂਟ ਬਣਿਆ ਇੱਦਾਂ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਕੰਟਰਾਸਟ ਤੇ ਕਰਵਾ ਸਕਦੇ ਹੋ। ਤੁਸੀਂ ਇਹ ਜ਼ਰੂਰੀ ਨਹੀਂ ਕਿ ਤੁਸੀਂ ਮੇਰੀ ਬੁਟੀਕ ਵਾਲੇ ਡਿਜ਼ਾਈਨ ਕਰਵਾਉਣੇ ਨੇ, ਤੁਹਾਨੂੰ ਜੇ ਕੋਈ ਹੋਰ ਵੀ ਅੱਛਾ ਲੱਗਦਾ ਡਿਜ਼ਾਈਨ, ਕਿਸੇ ਵੀ ਬੁਟੀਕ ਦਾ ਅੱਛਾ ਲੱਗਦਾ ਡਿਜ਼ਾਈਨ, ਤੁਸੀਂ ਉਹ ਵੀ ਮੇਰੇ ਤੋਂ ਕਰਵਾ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦਾ ਹੀ ਸਟੱਫ ਲਿਆ ਕੇ ਰੈਡੀ ਕਰ ਦਿੰਦੇ ਹਾਂ, ਰੱਖਦੇ ਨਹੀਂ ਕਿ ਆਪਾਂ ਹਰ ਇੱਕ ਤਰ੍ਹਾਂ ਦਾ ਸਟੱਫ ਲਿਆ ਕੇ ਰੈਡੀ ਕਰ ਦਈਦਾ ਵਾ। ਇਹ ਵਾਲਾ ਜਿਹੜਾ ਸੂਟ ਰਹੇਗਾ ਇਹ ਵੀ ਪਿਓਰ ਕਰੇਪ ਦੇ ਵਿੱਚ ਰਹੇਗਾ। ਜਿਹੜਾ ਪਿਓਰ 'ਚ ਹੋਊਗਾ ਮੈਂ ਤੁਹਾਨੂੰ ਪਿਓਰ ਦੇ ਵਿੱਚ ਹੀ ਦੱਸੂ, ਜਿਹੜਾ ਸੈਮੀ 'ਚ ਹੋਊ ਸੈਮੀ ਦਾ ਹੀ ਦੱਸਾਂਗੇ। ਇਹਦੇ ਘੇਰੇ ਦੇ ਉੱਪਰ ਕੰਮ, ਚਾਕਾਂ ਦੇ ਕੰਮ ਤੇ ਅੰਬੀ, ਇਹ ਵੀ ਆਪਣੀ ਬੁਟੀਕ ਦਾ ਬਹੁਤ ਵਾਰ ਬਣ ਚੁੱਕਿਆ ਡਿਜ਼ਾਈਨ। ਨੈਕ ਦੇ ਉੱਪਰ ਬਹੁਤ ਸੋਹਣਾ ਵਰਕ, ਸਲੀਵਸ ਦੇ ਉੱਪਰ ਵਰਕ, ਵਿੱਚ ਬੂਟਾ ਦੇਖ ਸਕਦੇ ਹੋ, ਵੀ ਬਹੁਤ ਸੋਹਣਾ ਲੱਗਦਾ ਇੱਦਾਂ ਹਨਾ ਬਣਿਆ ਹੋਇਆ। ਚਾਹੇ ਤੁਸੀਂ ਅੰਬੀ ਦੀ ਜਗ੍ਹਾ ਇਹ ਵਾਲਾ ਬੂਟਾ ਵੀ ਕਰਵਾ ਸਕਦੇ ਹੋ, ਜੇ ਚਾਕਾਂ ਕੋਲੇ ਕਰਵਾਉਣਾ ਹਨਾ, ਇਹ ਵਾਲਾ ਬੂਟਾ ਵੀ ਪਾ ਸਕਦੇ ਹੋ, ਇੱਥੇ ਨੀਚੇ ਵੀ ਪਾ ਸਕਦੇ ਹੋ, ਉੱਪਰ ਚਾਕਾਂ ਤੇ ਪਾਉਣਾ ਉੱਥੇ ਵੀ ਪਾ ਸਕਦੇ ਆਪਾਂ ਹਨਾ, ਜਿੱਦਾਂ ਵੀ ਤੁਹਾਨੂੰ ਸੋਹਣਾ ਲੱਗਦਾ। ਬੈਕ ਤੇ ਕੰਮ ਕਰਾਉਣਾ ਬੈਕ ਤੇ ਵੀ ਆਪਾਂ ਕਰ ਸਕਦੇ ਹਾਂ। ਨਾਲ ਰਹੇਗੀ ਇਹਦੇ ਸਲਵਾਰ, ਸਲਵਾਰ ਸਿੰਪਲ ਹੈ ਇਹਦੀ, ਤੇ ਦੁਪੱਟਾ ਜਿਹੜਾ ਉਹ ਵੀ ਪਿਓਰ ਦਾ, ਉਹ ਵੀ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ ਦੁਪੱਟਾ ਇਹਦਾ।
ਲੇਸ ਲਾ ਕੇ ਆਪਾਂ ਇਹਨੂੰ ਦੁਪੱਟੇ ਨੂੰ ਫਿਨਿਸ਼ਿੰਗ ਕੀਤੀ ਹੋਈ ਆ, ਬਹੁਤ ਸੋਹਣਾ ਲੱਗਦਾ। ਇਹਦੇ ਨਾਲ ਜੇ ਤੁਸੀਂ ਅੰਦਰਲੀ ਸਾਈਡ ਵੀ ਟਿਸ਼ੂ ਦੀ ਫਿਨਿਸ਼ਿੰਗ ਕਰਵਾਉਣਾ ਚਾਹੁੰਦੇ ਹੋ, ਆਪਾਂ ਅੰਦਰ ਟਿਸ਼ੂ ਦੀ ਫਿਨਿਸ਼ਿੰਗ ਵੀ ਲਾ ਦਾਂਗੇ, ਉਹਦੇ ਨਾਲ ਥੋੜ੍ਹਾ ਜਿਹਾ ਹੈਵੀ ਹੋ ਜਾਂਦਾ ਦੁਪੱਟਾ। ਕਈ ਕਲਾਇੰਟ ਮੰਗਦੇ ਆ, ਕਈ ਨਹੀਂ ਮੰਗਦੇ, ਉੱਦਾਂ ਕਹਿੰਦੇ ਥੋੜ੍ਹਾ ਵੀ ਸਾਨੂੰ ਸਿੰਪਲ ਦੁਪੱਟਾ ਚਾਹੀਦਾ ਹੈ ਨਾ, ਆਪਾਂ ਉਹਦਾ ਸਿੰਪਲ ਵੀ ਕਰ ਦਈਦਾ ਦੁਪੱਟਾ। ਇਹਨੂੰ ਜੇ ਤੁਸੀਂ ਸੈਮੀ 'ਚ ਬਣਵਾਉਣਾ, ਸੈਮੀ 'ਚ ਵੀ ਬਣ ਜਾਏਗਾ। ਇਹਦੇ ਨਾਲ ਦੇ ਆਪਾਂ ਕਈ ਸੂਟ ਬਣਾ ਚੁੱਕੇ ਹਾਂ। ਪਿਓਰ ਖਾਦੀ ਦੇ ਵਿੱਚ ਵੀ ਬਣਾਇਆ ਸੀ ਤੇ ਸੈਮੀ ਦੇ ਵਿੱਚ ਵੀ ਬਹੁਤ ਸੂਟ ਬਣ ਗਏ ਆ, ਪਿਓਰ ਕਰੇਪ ਦੇ ਵਿੱਚ ਬਣਿਆ। ਇਹ ਵੀ ਡਿਜ਼ਾਈਨ ਬਹੁਤ ਪਸੰਦ ਆ ਰਿਹਾ ਕਲਾਇੰਟ ਨੂੰ। ਇਹ ਭੈਣਾਂ ਨੇ ਬਹੁਤ ਹੀ ਜ਼ਿਆਦਾ ਸੂਟ ਆਪਣੇ ਕੋਲੋਂ ਆਰਡਰ ਕਰਵਾ ਲਏ ਆ। ਓਕੇ ਜੀ, ਨੈਕਸਟ ਸੂਟ ਰਹੇਗਾ ਆਪਣਾ ਕਾਟਨ ਦੇ ਵਿੱਚ। ਹਾਂਜੀ, ਇਹ ਵਾਲਾ ਬਹੁਤ ਸੋਹਣਾ ਸੂਟ ਹੈ, ਕਾਟਨ ਦੇ ਵਿੱਚ ਬਣਿਆ ਹੋਇਆ ਸੂਟ ਹੈ ਇਹ। ਤੇ ਕਾਟਨ ਦੇ ਸੂਟ ਵੀ ਆਪਣੇ ਕੋਲ ਹਜੇ ਤੱਕ ਵੈਸੇ ਬਣੀ ਜਾ ਰਹੇ ਨੇ। ਇਹਦਾ ਕਲਰ ਵੀ ਇੰਨਾ ਸੋਹਣਾ, ਜਿਵੇਂ ਆਪਾਂ ਆਪਣੀ ਮੰਮੀ ਲਈ ਗਿਫਟ ਕਰਨਾ ਹੋਵੇ ਕੋਈ ਸੂਟ ਨਾ, ਉਹਨਾਂ ਵਾਸਤੇ ਵੀ ਬਹੁਤ ਵਧੀਆ ਵਾ। ਕਲਰ ਤੁਸੀਂ ਚਾਹੇ ਥ੍ਰੈਡ ਦਾ ਵਿੱਚੋਂ ਚੇਂਜ ਕਰਵਾ ਲਓ ਤੇ ਕਲਰ ਜਿਵੇਂ ਆ ਸੂਟ ਦਾ ਕਲਰ ਆ, ਉਹ ਆਪਣੇ ਮੰਮੀ ਵਾਸਤੇ ਵੀ ਬਹੁਤ ਵਧੀਆ ਰਹੇਗਾ। ਬਹੁਤ ਸੋਹਣਾ ਇਹਦਾ ਬਾਜੂ ਬਣੀ ਹੈ, ਬਾਜੂ ਪੂਰੀ ਹੈਵੀ ਹੈ ਇਹਦੀ, ਨੈਕ ਦੇ ਉੱਪਰ ਕੰਮ ਰਹੇਗਾ, ਵਿੱਚ ਆਪਾਂ ਸਾਰੇ ਇਹਦੇ ਬੂਟੀ ਦਿੱਤੀ ਹੋਈ ਆ। ਜਿਹੜਾ ਕਲਰ ਦੇ ਵਿੱਚ ਮੈਰੂਨ ਆਪਾਂ ਥ੍ਰੈਡ ਦਾ ਯੂਜ਼ ਕੀਤਾ ਵਾ, ਉਹਦੇ ਨਾਲ ਦੀ ਆਪਾਂ ਚਾਕਾਂ ਦੇ ਉੱਪਰ ਫਿਨਿਸ਼ਿੰਗ ਕੀਤੀ ਹੋਈ ਆ। ਨਾਲ ਬਣਾਈ ਆਪਾਂ ਇਹਦੇ ਪੈਂਟ, ਇਹ ਰਹੇਗੀ ਇਹਦੀ ਪੈਂਟ। ਤੇ ਜਿਹੜਾ ਇਹਦਾ ਦੁਪੱਟਾ ਉਹ ਵੀ ਹਾਫ ਪਿਓਰ ਦਾ ਰਹੇਗਾ। ਕਾਟਨ ਦਾ ਸੂਟ ਹੋਣ ਕਰਕੇ ਇਹਦੇ ਨਾਲ ਆਪਾਂ ਹਾਫ ਪਿਓਰ ਦਾ ਦੁਪੱਟਾ ਰੱਖਿਆ, ਉਹਦੀ ਆਪਾਂ ਜਿਹੜੀ ਲੇਸਿਸ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ, ਕਾਟਨ ਦੀ ਉਹ ਲੇਸ ਲਾ ਕੇ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਇੱਦਾਂ ਦਾ ਕੋਈ ਵੀ ਸੂਟ ਤੁਸੀਂ ਕਾਟਨ 'ਚ ਵੀ ਬਣਵਾ ਸਕਦੇ ਹੋ। ਹਾਂਜੀ, ਤੁਹਾਨੂੰ ਅੱਜ ਦੀ ਆਪਣੀ ਇਹ ਕਲੈਕਸ਼ਨ ਕਿੱਦਾਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਟਾਈਮ ਜਿਵੇਂ ਕਹਿ ਲਓ ਵੀ ਕੰਮ ਜ਼ਿਆਦਾ ਹੋਣ ਕਰਕੇ ਭੱਜ ਭੱਜ ਕੇ ਹੀ ਵੀਡੀਓ ਬਣਦੀ ਆ ਤੇ ਵੀ ਟਾਈਮ ਥੋੜ੍ਹਾ ਹੁੰਦਾ ਮੇਰੇ ਕੋਲ, ਤਾਂ ਉਹਦੇ ਕਰਕੇ ਕੰਮ ਆਪਣੇ ਕੋਲ ਅੱਗੇ ਨਾਲੋਂ ਡਬਲ ਹੋ ਗਿਆ। ਤੇ ਬਾਕੀ ਰੱਬ ਦੀ ਕਿਰਪਾ, ਤੁਹਾਡੀ ਕਿਰਪਾ ਹੈ ਨਾ, ਉਹਦੇ ਨਾਲ ਕੰਮ ਬਹੁਤ ਵਧੀਆ ਚੱਲ ਰਿਹਾ ਵਾ। ਤੇ ਵੀਡੀਓ ਬਣਾਉਣ 'ਚ ਥੋੜ੍ਹੀ ਜਿਹੀ ਦਿੱਕਤ ਹੋ ਜਾਂਦੀ ਆ, ਪਰ ਮੈਂ ਟਰਾਈ ਪੂਰੀ ਕਰਿਆ ਕਰੂੰਗੀ ਕਿ ਵੀਡੀਓ ਬਣਾਇਆ ਕਰੀਏ, ਕੋਈ ਸੂਟ ਇੱਦਾਂ ਦਾ ਰਵੇ ਨਾ ਮੇਰੇ ਤੋਂ। ਪਰ ਹੋ ਜਾਂਦਾ ਕਈ ਵਾਰ ਸਾਤੋਂ ਵੀ ਸੂਟ ਬਣ ਕੇ ਚਲੇ ਜਾਂਦੇ, ਟਾਈਮ ਨਾ ਹੋਣ ਕਰਕੇ ਆਪਾਂ ਤੋਂ ਵੀਡੀਓ ਨਹੀਂ ਬਣਦੀ ਹੈ ਨਾ। ਤੇ ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਸੂਟਾਂ ਲਈ, ਤੇ ਸਾਨੂੰ ਵੀ ਪਤਾ ਲੱਗਦਾ ਰਹਿੰਦਾ ਵੀ ਕਿਹੜਾ ਸੂਟ ਤੁਹਾਨੂੰ ਜ਼ਿਆਦਾ ਪਸੰਦ ਆ ਰਿਹਾ ਆਪਣਾ, ਕਿਹੜਾ ਕਲਰ ਤੁਹਾਨੂੰ ਜ਼ਿਆਦਾ ਪਸੰਦ ਆ ਰਿਹਾ ਹੈ। ਇਸ ਤਰ੍ਹਾਂ ਹੀ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਵਾਂਗੇ। ਓਕੇ ਜੀ, ਫਿਰ ਮਿਲਦੇ ਹਾਂ। Thank you.